ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ ਤੇ ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 9 ਕੱਟੀਆਂ ਲੈ ਕੇ ਆਏ ਤੁਹਾਡੇ ਵਾਸਤੇ ਜੀ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਜਿੰਦਰ ਸਿੰਘ ਬਾਈ, ਪਿੰਡ ਚੜੈਕ ਦੇ ਕੋਠੇ, ਖੋਸਿਆਂ ਦੇ ਕੋਠੇ ਵੱਜਦੇ ਬਾਈ ਇਹ।
ਠੀਕ ਹੈ ਜੀ।
ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਵੀਰੇ।
ਮੋਬਾਈਲ ਨੰਬਰ ਜੀ।
ਮੋਬਾਈਲ 6283212625 ਬਾਈ।
ਠੀਕ ਹੈ ਵੀਰੇ, ਅੱਜ 9 ਨਗ ਆ ਜੀ ਟੋਟਲ ਆਪਣੇ ਕੋਲ?
ਹਾਂਜੀ, 9 ਨਗ ਆ ਵੀਰੇ।
9 ਦੇ 9 ਖੀਰੇ ਹੀ ਆ ਵੀਰੇ?
ਨਹੀਂ ਵੀਰੇ, ਆਹ ਦੋਂਦੇ ਆ ਦੋ।
ਠੀਕ ਆ, ਤੇ ਕੋਈ ਫੋਟ ਛਾਂਗ ਤਾਂ ਕਿਸੇ ਦੇ ਨਹੀਂ ਗੀ?
ਦੂਜੇ ਖੀਰੇ। ਨਹੀਂ, ਫੋਟ ਛਾਂਗ ਕਿਸੇ ਦੇ।
ਠੀਕ ਆ, ਇਧਰੋਂ ਸ਼ੁਰੂ ਕਰ ਲੈਨੇ ਆਪਾਂ ਇੱਕ ਨੰਬਰ ਤੋਂ ਵੀਰੇ।
ਹਾਂਜੀ।
ਉਮਰ ਕਿੰਨੀ ਕੁ ਹੈ ਜੀ ਇਹਦੀ?
ਉਮਰ ਵੀਰੇ ਹੋਊਗੀ 2 ਸਾਲ ਤੋਂ ਪਲੱਸ ਮਹੀਨਾ ਖੰਡ। 2 ਸਾਲ ਦੀ ਮੰਨ ਲਓ ਬਾਈ।
ਹਾਂ, ਦੰਦੋਂ ਕਿਵੇਂ ਆ ਜੀ? ਦੰਦੋਂ?
ਦੰਦੋਂ ਵੀਰੇ ਦੋਂਗੀ ਹੋ ਚੱਲੀ ਆ।
ਦੋ ਦੰਦ ਪ੍ਰੋਪਰ ਹੋਈ ਨਹੀਂ।
ਹਾਂਜੀ।
ਟੀਕਾ ਵਗੈਰਾ ਲੱਗਿਆ ਜੀ ਇਹਦੇ?
ਹਾਂਜੀ। ਨਹੀਂ, ਟੀਕਾ ਨਹੀਂ ਲੱਗਾ ਵੀਰੇ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਝੋਲੀ ਤੁਹਾਨੂੰ ਕਰਮ ਵਾਲੀ ਦੀ ਚੈੱਕ ਕਰਾ ਦਿੰਨੇ ਆ ਜੀ। ਸੋਹਣੀ ਝੋਲੀ ਆ।
ਇਹ ਆਪਣੀ ਬਾਈ ਚੰਗੀ ਤਰ੍ਹਾਂ ਚੈੱਕ ਕਰਾ ਦਿਓ, ਆ ਮਾੜੇ ਇੱਕ ਪਾਸਾ ਦਬਾਉਂਦੀ ਆ।
ਫੋਰ ਛੰਗ। ਹਾਂ, ਉਹ ਆਪਾਂ ਦਿਖਾ ਦਿੰਨੇ ਆ ਇੱਕ ਤੋਂ।
ਹਾਂਜੀ। ਤੇ ਹੁਣ ਨਿੱਕੀ ਹੁੰਦੀ ਸੱਟ ਵੱਜੀ, ਹੁਣ ਕੋਈ ਚੱਕਰ ਨਹੀਂ ਬਾਈ।
ਠੀਕ ਆ, ਇੱਕ ਪਾਸੇ ਹੱਡ ਬੈਠਾ ਵਾ ਜੀ, ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂਗੇ ਪੁੜਿਆਂ ਵਾਲਾ ਜੀ। ਨਿੱਕੀ ਹੁੰਦੇ ਤੇ ਬਾਈ ਦੱਸਦਾ ਕਿ ਸੱਟ ਵੱਜ ਗਈ ਸੀ ਆਹ ਵਾਲਾ, ਆ ਦੇਖ ਸਕਦੇ ਹੋ ਤੁਸੀਂ। ਤੇ ਇਧਰੋਂ ਸਹੀ ਆ, ਪਰ ਕੋਈ ਤੋਰੇ 'ਚ ਦਿੱਕਤ ਨਹੀਂ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਤੇ ਕਿਤੇ ਛੋਟੇ ਹੁੰਦੇ ਬੱਚੇ ਨੇ ਸੱਟ ਖਾ ਲਈ ਸੀਗੀ। ਝੋਲੀ ਚੰਗੀ ਆ ਜੀ, ਮੂੰਹ ਤੋਂ ਦੋ ਦੰਦ ਆ, AI ਦੇ ਕਾਬਲ ਹੀ ਆ। ਬਾਈ ਦੱਸਦਾ ਕਿ ਹੋਈ ਤਾਂ ਹੈ ਨਹੀਂ AI, ਪਰ ਹੈ ਕਾਬਲ ਹੀ ਆ, ਨੀਲੀ ਰਾਵੀ ਚ ਪੈਂਦੀ ਆ ਜੀ। ਬਾਕੀ ਸਿੰਗ ਵੀ ਕਰਮ ਵਾਲੀ ਗੋਲ ਆ ਜੀ, ਕਰਦੀ ਹੁੰਦੀ ਆ। ਤੇ ਡਿਮਾਂਡ ਕੀ ਰਹਿਣ ਵਾਲੀ ਜੀ ਇਹਦੀ?
ਇਹ ਵੀਰੇ ਪਹਿਲਾਂ ਇਹਦੇ ਵੀਰਾਂ ਵਾਲੀ 480 ਦੀ ਆ ਇਹ ਸੀਮਨ ਦੀ ਕੱਟੀ।
ਠੀਕ ਆ।
ਹਾਂਜੀ ਵੀਰੇ। ਤੇ ਪਾਕਿਸਤਾਨੀ ਬਲੱਡ।
ਠੀਕ ਆ ਜੀ, ਉਹਦਾ ਕੋਈ ਰਿਕਾਰਡ ਮਿਲੂਗਾ ਜੀ?
ਹਾਂਜੀ ਵੀਰੇ, ਆਪਾਂ ਉਹ ਬਾਈ ਜਦੋਂ ਲਈ ਆਈ ਉਹਦਾ ਫੋਨ ਨੰਬਰ ਹੀ ਗੱਲ ਕਰਾ ਸਕਦੇ ਜੀ ਉਹਦੇ ਦੱਸਣ ਮੁਤਾਬਕ, ਬਾਕੀ ਹੋਰ ਕੋਈ ਆਪਦੀ ਸਮਝ ਨਾਲ ਸੌਦਾ ਕਰੇ ਵੀਰੇ।
ਹਾਂਜੀ, ਉਹਦੇ ਨਾਲ ਗੱਲ ਕਰਾ ਦਾਂ। ਠੀਕ ਹੈ। ਡਿਮਾਂਡ ਜੀ ਇਹਦੀ?
ਡਿਮਾਂਡ ਵੀਰੇ ਆਪਾਂ 37,000 ਮੁੱਲ ਕਰਦੇ ਆ ਇਹਦਾ।
ਹੋ ਜੂ ਮਾਨਤਾਨ ਜੀ?
ਮਾਨਤਾਨ ਕਰਦਾ ਵੀਰੇ, ਪੂਰੇ 35 ਦੀ ਦੇ ਦਾਂਗੇ, ਪਰ ਰੱਖਣ ਵਾਲਾ ਫੋਨ ਲਾਵੇ ਵੀਰੇ, ਵੱਢਣ ਵਾਲਾ ਨਾ ਲਾਵੇ ਕੋਈ।
ਪੂਰੇ 35। ਵੱਢਣ ਵਾਲੇ ਨਾਲ ਆਉਣਾ। ਠੀਕ ਹੈ, ਇਹ ਬੇਨਤੀ ਰਹੂਗੀ ਜੀ।
ਹਾਂਜੀ।
ਜਿਹੜੀ 2 ਨੰਬਰ ਵੀਰੇ, ਇਹ ਵੀ ਨੀਲੀ ਰਾਵੀ ਚ ਪੈਂਦੀ ਆ। ਇਹ ਦੰਦੋਂ ਕਿਵੇਂ ਆ ਜੀ?
ਇਹ ਵੀ ਵੀਰੇ ਦੂੰਗੀ ਹੋ ਚੱਲੀ ਆ, ਇੱਕ ਦੰਦ ਟੁੱਟਿਆ ਵਾ ਬਈ ਇਹਦਾ।
ਇੱਕ ਦੰਦ ਟੁੱਟਿਆ ਵਾ ਜੀ।
ਹਾਂਜੀ।
ਠੀਕ ਆ, ਕੁਆਲਿਟੀ ਇਹਦੀ ਵੀ ਚੰਗੀ ਆ।
ਇਹ ਵੀਰੇ 487 ਨਾਭੇ ਵਾਲੀ ਸੀਮਨ ਦੀ ਆ, ਸਰਕਾਰੀ ਸੀਮਨ ਦੀ।
ਸਰਕਾਰੀ ਸੀਮਨ ਦੀ ਜੀ।
ਹਾਂ, 487।
ਠੀਕ ਆ, ਫੋੜ ਸ਼ਾਂਕ ਤਾਂ ਹੈ ਨਹੀਂ ਵੀਰੇ ਇਹਦੇ ਵੀ ਕੋਈ ਵੀ?
ਨਹੀਂ ਨਹੀਂ ਵੀਰੇ, ਫੋਰ ਕੋਈ ਨਹੀਂ।
ਠੀਕ ਆ, ਝੋਲੀ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ, ਸੋਹਣੀ ਝੋਲੀ ਹੈ ਜੀ।
ਝੋਲੀ
ਇਹ ਨਾਭੇ ਵਾਲੇ ਬੁੱਲ ਦੀ ਹੈ ਜੀ।
487 ਦੀ।
407 ਦੀ, 87 ਦੀ ਜੀ।
87 87।
ਠੀਕ ਆ, ਮੋੜ ਲਈ ਵੀਰੇ। ਬਾਕੀ ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਰਮ ਵਾਲੀ ਪੂਰੀਆਂ ਕਰਦੀ ਆ, ਸਿੰਗ ਵੀ ਗੋਲ ਕਰਦੀ ਆਉਂਦੀ ਹੈ, ਚੈੱਕ ਕਰ ਸਕਦੇ ਹੋ ਤੁਸੀਂ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ ਵੀ ਵੀਰੇ 37 ਕਰਦੇ ਆ, ਇਹ ਵੀ 35 ਦੀ ਦੇ ਦਾਂਗੇ ਆਪਾਂ।
ਇਹਦਾ ਵੀ ਜੋੜਾ ਲੈ ਜੇ ਸੱਜਣ ਕੋਈ ਜੀ,
ਤਿੰਨਾਂ ਚੋਂ ਮਾਨਦਾਨ ਕਰ ਦਾਂਗੇ ਵੀਰੇ ਨੀਲੀ ਦਾ।
ਜੇ ਤਿੰਨ ਇਕੱਠੀਆਂ ਲੈ ਜੂਗਾ,
ਹਾਂ, ਜੋੜੇ ਚੋਂ ਕਰ ਦਾਂਗੇ 2-2 ਹਜ਼ਾਰ, ਜਿਹੜਾ ਮਰਜ਼ੀ ਜੋੜਾ ਲੈ ਜਾਏ ਕੋਈ ਮਾਲ ਆ ਕੇ।
ਜਿਹੜਾ ਮਰਜ਼ੀ ਜੋੜਾ ਮਿਲਾ ਕੇ ਲੈ ਜੇ। ਠੀਕ ਆ ਵੀਰੇ।
ਹਾਂਜੀ, 2000 ਕਰ ਦਾਂਗੇ।
ਤੇ ਜਿਹੜਾ 3 ਨੰਬਰ ਨਗ ਆ ਵੀਰੇ, ਇਹਦੇ ਸਿੰਗ ਹਿਲਦੇ ਆ ਜੀ,
ਹਾਂਜੀ ਵੀਰੇ, ਇਹ ਮੀਣੀ ਆ।
ਦੋਨੇ ਸਿੰਗ ਹਿਲਦੇ ਆ।
ਹਾਂਜੀ,
ਠੀਕ ਆ। ਇਹ ਊਂ ਵੈਸੇ ਨੀਲੀ ਰਾਵੀ ਚ ਪੈਂਦੀ ਆ ਜੀ, ਅੱਖਾਂ ਕਾਲੀਆਂ ਨੇ, ਜਾਣੀ ਟੱਚ ਹੈਗਾ, ਆਪਾਂ ਪਿਓਰ ਤਾਂ ਨਹੀਂ ਕਹਿ ਸਕਦੇ, ਪਰ ਨੀਲੀ ਰਾਵੀ ਚ ਟੱਚ ਜ਼ਰੂਰ ਪੈਂਦਾ।
ਅੱਖਾਂ ਦੀਆਂ ਕਾਲੀਆਂ ਵੀਰੇ। ਹਾਂਜੀ ਹਾਂਜੀ,
ਸਿੰਗ ਹਿਲਦੇ ਆ ਦੋਨੇ ਦੇ ਦੋਨੇ ਵੀਰੇ, ਤੇ ਫੂਟ ਛਾਂਕ ਇਹਦੇ ਵੀ ਨਹੀਂ ਪੂਰਾ।
ਬਹੁਤ।
ਇਹਦੇ ਤਾਂ ਦੰਦੋਂ ਖੀਰੀ ਆ ਵੀਰੇ ਇਹ ਤਾਂ।
ਹਾਂ, ਇਹ ਖੀਰੀ ਆ।
ਠੀਕ ਹੈ ਜੀ, ਮੋੜ ਲਈ। ਇਹ ਤਾਂ ਦੰਦੋਂ ਬਾਈ ਦੱਸਦਾ ਖੀਰੀ ਆ, ਇਦੂ ਗਾਂਹ ਵਾਲੇ ਨਗ ਸਾਰੇ ਖੀਰੇ ਹੀ ਹੋਣਗੇ। ਦੋ ਨਗ ਬਾਈ ਕੋਲ ਦੰਦਾਂ 'ਚ ਸੀਗੇ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ ਵੀ ਵੀਰੇ 35,000 ਹੀ ਆ। ਹਾਂ ਹਾਂ ਹਾਂਜੀ,
35,000 ਜੀ। ਹੋ ਜੂ ਥੋੜਾ ਘਣਾ ਜੀ।
ਥੋੜਾ ਘਣਾ ਕਰ ਦਾਂਗੇ ਵੀਰੇ, ਮੌਕੇ ਫੋਨ ਲਾਵੇ ਮਾਨਦਾਨ ਬਾਹਲੀ ਜਾਣੀ ਖਿੱਚ ਨਾ ਕਰੇ ਬੰਦਾ, ਉਹ ਫੋਨ ਨਾ ਲਾਵੇ ਵੀਰੇ ਘੱਟ।
ਠੀਕ ਹੈ, ਠੀਕ ਆ। ਇਹਦੀ ਡਿਮਾਂਡ ਹੈਗੀ ਆ 35,000 ਰੁਪਇਆ, ਥੋੜਾ ਘਣਾ ਮਾਣ ਤਾਨ ਬਾਈ ਕਹਿੰਦੇ ਤਿੰਨਾਂ ਚੋਂ ਜ਼ਿਆਦਾ ਕਰ ਦਿਆਂਗੇ, ਲੱਖ ਦੀਆਂ ਦੇ ਦਾਂਗੇ।
ਹਾਂ, ਤਿੰਨਾਂ ਚੋਂ ਕਰ ਦਾਂਗੇ ਵੀਰੇ ਆਪਾਂ, ਤਿੰਨੇ ਇੱਕ ਇੱਕ ਪੰਜ ਬਣਦਾ ਲੱਖ ਦੇ ਦੇਣੇ ਤਿੰਨੇ। ਹਾਂ ਹਾਂ,
ਤਿੰਨਾਂ ਦਾ 1,05,000 ਰੁਪਇਆ ਬਣਦਾ, ਬਾਈ ਕਹਿੰਦਾ ਲੱਖ ਦੀਆਂ ਦੇ ਦਾਂਗੇ।
ਆਹ ਆਪਣੇ 2 ਨੰਬਰ ਵਾਲੀ ਝੋਟੀ ਦਾ ਰਿਕਾਰਡ ਵੀ ਹੈਗਾ ਵੀਰੇ 487 ਦਾ ਇਹਦਾ ਹੈਗਾ।
ਇਹਦਾ ਰਿਕਾਰਡ ਹੈਗਾ ਜੀ।
ਹਾਂਜੀ, ਇਹਦਾ ਦੁੱਧ ਮਾਂ ਥੱਲੇ 16 ਕਿੱਲੋ ਵੀਰੇ।
ਠੀਕ ਹੈ ਵੀਰੇ, ਚੰਗੇ ਮਾਂ ਦੀ ਧੀ ਆ ਜੀ ਇਹ।
ਹਾਂ ਮਾਂ ਉਹਦੀ ਹੈਗੀ ਵੀਡੀਓ ਪ੍ਰੋਪਰ ਬਣਾਈ ਹੋਈ ਆ ਜਿੱਥੋਂ ਲਈ।
ਠੀਕ ਹੈ,
ਹਾਂਜੀ,
ਠੀਕ ਹੈ ਵੀਰੇ। ਤੇ ਨਗ ਆ ਗਿਆ ਵੀਰੇ 4 ਨੰਬਰ, ਇਹਦਾ ਕਿੰਨੀ ਉਮਰ ਆ, ਦੰਦੋਂ ਕਿਵੇਂ ਆ ਜੀ?
ਇਹ ਖੀਰੀ ਆ ਵੀਰੇ, ਇਹਦੀ 16 ਮਹੀਨਿਆਂ ਦੀ ਉਮਰ ਹੈ।
ਇਹ 16 ਮਹੀਨਿਆਂ ਦੀ।
ਹਾਂਜੀ, ਇਹ ਵੀ ਮਾਂ ਦਾ ਰਿਕਾਰਡ ਵੀ ਚੰਗਾ ਹੀ ਆ ਵੀਰੇ।
ਇਹ ਲਗਭਗ ਜੈਡ ਬਲੈਕ ਵਾਂਗੂ ਹੀ ਆ, ਪੂਛ ਜੱਟ ਆ, ਗੋਲ ਪਿੱਠ ਪੂੜਾ, ਸਿੰਗ ਵੀ ਕਰਮ ਵਾਲੀ ਗੋਲ ਕਰਦੀ ਆਉਂਦੀ ਆ। ਇਹ ਸਾਂਭਣ ਵਾਲੀਆਂ ਚੀਜ਼ਾਂ ਤੁਹਾਨੂੰ 2-4 ਮਹੀਨੇ ਵੀਰੇ ਸਾਂਭਣੀਆਂ ਪੈਣੀਆਂ ਤਾਂ ਸੋਹਣੀਆਂ ਝੋਟੀਆਂ ਤਿਆਰ ਹੋ ਜਾਣੀਆਂ ਜੀ। ਮੋੜ ਲਿਆਈ ਵੀਰੇ, ਝੋਲੀ ਇਹਦੀ ਵੀ ਚੰਗੀ ਆ, ਫੋੜ ਛਾਂਗ ਇਹਦੇ ਵੀ ਨਹੀਂ ਪੂਰਾ। ਮਦਰ ਮਿਲਕ ਰਿਕਾਰਡ ਬਾਈ ਇਹਦਾ ਚੰਗਾ ਦੱਸਦਾ ਜੀ, ਬਾਕੀ ਚੈੱਕ ਕਰ ਸਕਦੇ ਹੋ।
ਹਾਂਜੀ, ਠੀਕ ਆ।
ਐਂਡ ਗੋਲ ਸਿੰਗ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਮੁੱਲ 33,000 ਕਰਦੇ ਆ, 32 ਦੀ ਦੇ ਦਾਂਗੇ।
ਠੀਕ ਆ, 32 ਦੀ ਦੇ ਦਾਂਗੇ ਜੀ।
ਹਾਂ
ਚੰਗੀਆਂ ਝੋਟੀਆਂ ਸਾਂਭਣ ਦੇ ਪੱਖ ਨੂੰ ਕੋਈ ਝੋਟੀ ਨਹੀਂ ਮਾੜੀ।
ਹਾਂ
ਜੇ ਕੋਈ ਸੀ ਮੁਰਾ ਚ ਲੈਣੀ ਮੁਰਾ ਚ ਲੈ ਸਕਦੇ ਆ, ਨੀਲੀ ਰਾਵੀ ਚ ਲੈਣੀ ਨੀਲੀ ਰਾਵੀ ਚ ਲੈ ਸਕਦੇ ਆ। 4 ਨਗ ਹੋ ਗਏ। 5 ਨੰਬਰ ਵੀਰੇ, ਇਹਦੀ ਕਿੰਨੀ ਉਮਰ ਆ ਜੀ?
ਹਾਂ, ਇਹ ਵੀਰੇ 16 ਮਹੀਨੇ ਇਹਦੀ ਹੋਊਗੀ ਵੀਰੇ। ਹਾਂਜੀ, ਇਕੱਠੇ ਬਰਾਬਰ ਹੀ ਇਕੱਠੇ ਕਰ।
ਇਹਦੀ ਵੀ 16 ਮਹੀਨੇ ਜੀ। ਠੀਕ ਆ। ਬਾਕੀ ਬਾਈ ਦਾ ਮਾਲ ਵੀਰੇ ਖਰੀਦਿਆ ਹੀ ਹੁੰਦਾਗਾ, 19 21 ਗਾਂਹ ਪਿਛਾਂਹ ਵੀ ਹੋ ਸਕਦੀ, ਕਿਉਂਕਿ ਜਿੰਨੀ ਕੁ ਮਾਲਕਾਂ ਨੇ ਵੀਰੇ ਦੱਸਤੀ ਆ ਉਨੀ ਬਾਈ ਦੱਸ ਦਿੰਦੇ ਆ।
ਹਾਂਜੀ, ਬਾਕੀ ਆਪਦੀ ਸਮਝ ਨਾਲ ਬੰਦਾ। ਹਾਂ,
ਪਰ ਹੈ ਝੋਟੀਆਂ ਚੰਗੀਆਂ ਜੀ। ਝੋਲੀ ਕਰਮ ਵਾਲੀ ਦੀ ਇਹਦੀ ਵੀ ਸੋਹਣੀ ਆ। ਮੋੜ ਲਿਆਈ ਵੀਰੇ, ਐਨ ਗੋਲ ਸਿੰਗ ਆ ਜੀ, ਚੈੱਕ ਕਰ ਸਕਦੇ ਹੋ, ਤੇ ਵਜਨ ਵੀ ਕਰਮ ਵਾਲੀ ਦਾ ਚੰਗਾ ਜੀ। ਸੇਵਾ ਵਾਲੇ ਘਰੋਂ ਆਈਆਂ ਵੀ ਆ, ਅੱਗੇ ਕੋਈ ਸਾਂਭਣ ਵਾਲਾ ਸੱਜਣ ਲੈ ਜੇ ਤਾਂ ਚਲੋ ਵਧੀਆ ਰਵਾ ਬਣ ਜੂਗਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਨਗ 5 ਨੰਬਰ ਦੀ ਜੀ?
ਇਹਦਾ ਵੀਰੇ 30,000 ਦੀ ਦੇ ਦਾਂਗੇ ਯਾਰ ਰੁਪਏ।
ਠੀਕ ਹੈ, ਇਹ ਬਾਈ ਕਹਿੰਦਾ 30,000 ਦੀ ਦੇ ਦਾਂਗੇ 5 ਨੰਬਰ ਨਗ। ਤੇ 6 ਨੰਬਰ ਨਗ ਵੀਰੇ, ਇਹਦੀ ਕਿੰਨੀ ਉਮਰ ਆ ਜੀ?
ਇਹ ਬਈ 15 ਕੁ ਮਹੀਨੇ ਦੀ ਹੋਊਗੀ।
ਇਹਦੀ ਵੀ
ਥੋੜੀ ਲਿੱਸੀ ਆਈ ਹੈ, ਕੱਦ ਕਾਠ ਉਹਨਾਂ ਉੱਚਾ ਜੀ।
ਕੱਦ ਕਾਠ ਚੰਗਾ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ ਇਹ, ਪਰ ਹੈ ਚੰਗੀ ਆ ਸਾਰੀ, ਜੈਡ ਬਲੈਕ ਆ ਇਹ।
ਹਾਂਜੀ ਹਾਂ ਹਾਂਜੀ ਹਾਂਜੀ, ਹੈ ਚੰਗੀ ਆ ਵੀਰੇ, ਜੈਡ ਬਲੈਕ ਆ ਸਾਰੀ ਵੀਰੇ।
ਹਾਂ, ਜੈਡ ਬਲੈਕ ਆ ਸਾਰੀ।
ਹਾਂਜੀ।
ਆਈ ਬਾਈ ਦੱਸਦਾ ਕਿ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆ, ਤਾਂ ਕਰਕੇ ਥੋੜਾ ਜਿਹਾ ਸਾਂਭਣੀ ਪੈਣੀ ਆ ਤੁਹਾਨੂੰ, ਪਰ ਫਿਰ ਉਹ ਜਿਹਾ ਵੀਰੇ ਭਾਅ ਵੀ ਘੱਟ ਜਾਣਾ। ਜੇ ਸੰਭੀ ਪਲੀ ਹੁੰਦੀ ਤਾਂ ਫਿਰ ਇਹਦਾ ਭਾਅ ਵੀ ਜ਼ਿਆਦਾ ਹੋਣਾ ਸੀ। ਮੋੜ ਲਈ ਵੀਰੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਡਿਮਾਂਡ 28,000, 27 ਦੀ ਕਰ ਦਾਂਗੇ ਜੀ।
ਇਹ 27 ਦੀ ਦੇ ਦਾਂਗੇ ਜੀ।
ਹਾਂਜੀ
ਠੀਕ ਆ, ਡਿਮਾਂਡ ਇਹਦੀ 28,000, ਇਹ ਬਾਈ ਦੱਸਦਾ ਕਿ 27 ਦੀ ਦੇ ਦਾਂਗੇ। ਚੰਗੀ ਹੈ ਵੀਰੇ ਇਹ ਵੀ ਕੱਟੀ। ਨਗ ਹੋ ਗਏ ਵੀਰੇ ਆਪਣੇ 6 ਜੀ।
ਹਾਂਜੀ ਵੀਰੇ।
ਤੇ 7 ਨੰਬਰ ਜੀ, ਇਹ ਖੜੀ ਰਹਿਣ ਦੇ ਬਾਈ, ਕੋਈ ਗੱਲ ਨਹੀਂ। 7 ਨੰਬਰ, ਇਹਦੀ ਕਿੰਨੀ ਕੁ ਉਮਰ ਹੋਊਗੀ ਜੀ?
ਇਹ ਵੀਰੇ ਹੋ ਗਈ 13 ਕੁ ਮਹੀਨਿਆਂ ਦੀ ਵੀਰੇ।
13 ਕੁ ਮਹੀਨੇ ਦੀ। ਫੋੜ ਛਾਂਕ ਇਹਦੇ ਵੀ ਨਹੀਂ ਵੀਰੇ ਕੋਈ?
ਨਹੀਂ ਵੀਰੇ, ਕਰਾ ਦੇ ਚੈੱਕ ਕੋਈ।
ਠੀਕ ਆ, ਆਪਾਂ ਝੋਲੀ ਚੈੱਕ ਕਰਾ ਦਿੰਨੇ ਆ ਇਹਦੀ। ਲਓ ਜੀ, ਕਰ ਸਕਦੇ ਹੋ, ਸੋਹਣੀ ਝੋਲੀ ਆ। ਤੇ ਇਹਦੀ ਡਿਮਾਂਡ ਜੀ?
ਇਹਦੀ ਵੀਰੇ ਆਪਾਂ ਮੁੱਲ 20,000 ਕਰਦੇ ਹਾਂ, ਮਾਣ ਤਾਨ ਕਰ ਦਾਂਗੇ ਮੌਕੇ ਤੇ।
ਠੀਕ ਆ, ਮਾਣ ਤਾਣ ਹੋ ਜਾਊਗਾ। ਤੇ ਜਿਹੜੇ ਵੀਰੇ 8 ਤੇ 9 ਨੰਬਰ ਨਗ ਆ, ਇਹਨਾਂ ਦੋਨਾਂ ਦੀ ਕਿੰਨੀ ਕੁ ਉਮਰ ਆ ਜੀ?
ਆਹ ਵੀਰੇ ਜੈਡ ਬਲੈਕ ਆ, ਵਿਖਾ ਦੇ ਜੀ।
ਇਹ ਵੀ ਜੈਡ ਬਲੈਕ ਆ ਜੀ।
ਹਾਂਜੀ।
ਇਹ ਉਮਰ ਕਿੰਨੀ ਕੁ ਵੀਰੇ ਇਹਨਾਂ ਦੀ?
ਇਹ ਵੀਰੇ ਆ ਇਹਦੀ ਸਾਲ ਕੁ ਹੋਊਗੀ ਤੇ ਉਹਦਾ 8 ਕੁ ਮਹੀਨੇ ਲਾ ਲਏ ਕੋਈ 9।
ਠੀਕ ਆ, 8 ਕੁ ਮਹੀਨੇ।
ਹਾਂਜੀ।
ਤੇ 8 ਨੰਬਰ ਦੀ ਡਿਮਾਂਡ?
8 ਨੰਬਰ ਦੀ ਵੀਰੇ ਆਪਾਂ ਮੁੱਲ 17,000 ਵੀਰੇ, 16 ਦੀ ਦੇ ਦਾਂਗੇ ਇਹ।
17,000। ਤੇ ਇਹਦਾ 9 ਨੰਬਰ ਦਾ ਵੀਰੇ?
ਇਹ ਵੀਰੇ 9,000 ਦੀ ਦੇ ਦਾਂਗੇ, ਚਲੋ ਲਾਸਟ ਉਹਨਾਂ ਦਾ।
ਇਹ ਆਪਾਂ 9 ਦੀ ਦੇ ਦਾਂਗੇ।
ਹਾਂ, 9।
ਜੇ ਕੋਈ ਸਾਰੇ ਹੀ ਲੈ ਜੇ ਬਈ, 9 ਦੀਆਂ 9 ਹੀ ਲੈ ਜੇ, ਹੋ ਜੂ?
ਸਾਰੇ ਕਰ ਦਾਂਗੇ 2-2 ਹਜ਼ਾਰ ਮਾਣ ਤਾਨ ਵੀਰੇ। ਹਾਂ, 18,000 ਕਰ ਦਾਂਗੇ ਮਾਣ ਤਾਨ।
ਠੀਕ ਹੈ, ਠੀਕ ਆ, 18,000 ਰੁਪਇਆ ਤੁਹਾਨੂੰ ਲੈਸ ਹੋ ਜਾਊਗਾ ਜੇ ਕੋਈ ਸਾਰੀਆਂ ਲੈ ਕੇ ਜਾਂਦਾ ਇਕੱਠੀਆਂ ਜੀ।
ਹਾਂ, ਤੇ ਜੋੜਾ ਵੀਰੇ ਕੋਈ ਮਿਲਾ ਕੇ ਲੈ ਜੇ, ਕੋਈ ਜੋੜਾ ਲੈ ਜੇ, ਉਹਦਾ 2000 ਰੁਪਏ ਆਪਾਂ ਮਾਣ ਤਾਨ ਕਰਾਂਗੇ।
ਬਾਕੀ ਕੋਈ ਠੀਕ, 2000 ਰੁਪਇਆ ਮਾਨਤਾਨ ਹੋ ਜਾਊਗਾ।
ਹਾਂ, ਜਿਹੜਾ ਮਰਜ਼ੀ ਜੋੜਾ ਲੈ ਜੇ, ਆਈ ਨਹੀਂ ਇਹਨਾਂ ਤੋਂ ਕੋਈ, ਜਿਹੜਾ ਮਰਜ਼ੀ ਮਿਲਾ ਕੇ ਲੈ ਜੇ।
ਠੀਕ ਹੈ ਜੀ, ਠੀਕ ਹੈ ਵੀਰੇ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।